ਵੀ ਕਿਸਾਨ ਵੀਰ ਟਰੈਕਟਰ ਭਾਲੀ ਜਾਂਦਾ ਵੀ ਮੈਨੂੰ ਲੱਖ ਤੋਂ 1.5 ਲੱਖ ਦੀ ਰੇਂਜ ਵਾਲਾ ਟਰੈਕਟਰ ਮਿਲ ਜੇ, ਤਾਂ ਚਮਕੌਰ ਸਿੰਘ ਜੀ ਆਪਣੇ ਨਾਲ ਆ। ਟਰੈਕਟਰ ਖੜੇ ਨੇ ਵੀਰਾਂ ਕੋਲ ਚਾਰ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਪਹਿਲਾਂ ਤਾਂ ਪੇਜ ਤੇ ਆਪਣੇ ਤੇ, ਸਮਾਂ ਦਿੱਤਾ ਜਿਹੜਾ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਤੇ ਟਰੈਕਟਰ ਖੜੇ ਨੇ ਇਧਰਲੇ ਪਾਸੇ ਮਹਿੰਦਰੇ, ਦੋ ਮਹਿੰਦਰੇ ਨੇ, ਇੱਕ 45 ਖੜਾ, ਇੱਕ 60 ਖੜਾ। ਤੇ ਜਾਣਕਾਰੀ ਦੱਸਿਓ ਜੀ ਇਹਦੇ ਬਾਰੇ। ਮਹਿੰਦਰਾ ਖੜਾ ਜੀ 265 DI।
ਹਾਂਜੀ।
ਤੇ ਇਹ ਟਰੈਕਟਰ ਦਾ ਜਿਵੇਂ ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀ ਵੀ ਦੀਵੇ ਜਿੰਨਾ ਖਰਚਾ ਹੀ ਆ ਟਰੈਕਟਰ ਦਾ। ਦੀਵੇ ਜਿੰਨਾ ਖਰਚਾ ਟਰੈਕਟਰ ਦਾ, ਖਰਚਾ ਬਹੁਤ ਘੱਟ ਆ ਤੇਲ ਦਾ। ਤੇ ਇਹਦੇ ਬਾਰੇ ਦੱਸੋ ਜੀ, ਮਾਡਲ ਮੂਡਲ ਕਿੰਨਾ ਇਹ?
ਇਹ 1992 ਮਾਡਲ ਹੈ ਜੀ।
ਹਾਂਜੀ।
HR number ਹੈ ਜੀ।
HR number ਆ, 92 ਮਾਡਲ ਆ।
ਹਾਂਜੀ, ਟਾਇਰ ਐਕਸਾਈਡ ਕੰਪਨੀ ਦੇ ਬਿਲਕੁਲ ਨਵੇਂ ਹੈ ਜੀ।
ਠੀਕ ਹੈ ਜੀ, ਟਾਇਰ ਨਵੇਂ ਨੇ।
ਮੂਹਰਲੇ ਟਾਇਰ ਘਸੇ ਹੋਏ ਆ ਜੀ।
ਮੂਹਰਲੇ ਟਾਇਰ ਘਸੇ ਵੇ ਆ।
ਇੰਜਨ ਗੇਅਰ ਦਾ ਨਜਾਇਜ਼ ਚੰਗਾ, ਸਾਰਾ ਓਰੀਜਨਲ ਹੈ ਜੀ ਟਰੈਕਟਰ।
ਸਾਰਾ ਓਰੀਜਨਲ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਛੋਟੇ ਜ਼ਿਮੀਂਦਾਰ ਖਾਤਰ ਵਰਦਾਨ ਵਾਲਾ ਕੰਮ ਹੀ ਆ।
ਵਰਦਾਨ ਵਾਲਾ ਕੰਮ।
ਆਪ ਦਾ ਕੰਮ ਲੈਣਾ ਕਿਸੇ ਵੀਰ ਨੇ ਯਾਰ, ਲੋੜ ਹੀ ਨਹੀਂ ਮੰਗਣ ਦੀ ਸੰਦ ਕਿਸੇ ਦਾ। ਜਿਵੇਂ ਕਹੀਏ ਪੂਰਾ ਵਧੀਆ ਡੰਗ ਲਾਊ ਇਹ।
ਪੂਰਾ ਵਧੀਆ ਜੀ।
ਹਾਂਜੀ।
ਮਤਲਬ ਜਿਹੜਾ ਬੰਦਾ ਚਲਾਊ ਤਾਂ ਯਾਦ ਕਰੂ।
ਯਾਦ ਕਰੂਗਾ।
ਹਾਂਜੀ ਹਾਂਜੀ, ਇਹ ਇੰਨਾ ਇੰਜਨ ਗੇਅਰ ਦਾ ਇੰਨਾ ਵਧੀਆ ਟਰੈਕਟਰ ਹੈ।
ਠੀਕ ਹੈ, ਤੇ ਕਿੰਨੇ ਦਾ ਦਿੰਦੇ
ਇਹ ਸਿਰਫ ਜੀ ਟਰੈਕਟਰ 1,20,000 ਦਾ।
1,20,000 ਦਾ ਟਰੈਕਟਰ ਮਿੱਤਰੋ, 1,20,000 ਦਾ ਜਿਵੇਂ ਕਹਦੀ ਮੋਟਰਸਾਈਕਲ ਆਉਂਦਾ ਅੱਜ ਦੀ ਘੜੀ, ਤੇ ਤੁਹਾਨੂੰ ਚਾਰ ਟਾਇਰਾਂ ਵਾਲਾ ਟਰੈਕਟਰ ਦਵਾਵਾਂਗੇ, ਨਾ ਖਰਚਾ ਘੱਟ ਆ ਤੇ ਨਾ ਗਾਰੰਟੀ ਵਾਲਾ ਇੰਜਨ ਹੋਊ। ਤੇ ਅੱਗੇ ਆ ਗਿਆ ਜੀ 575।
575, ਇਹ 1992 ਮਾਡਲ ਹੈ ਜੀ।
ਠੀਕ ਹੈ।
ਤੇ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ, 92 ਮਾਡਲ, ਡਬਲ ਕਲੱਚ ਹੈ ਜੀ ਇਹ?
ਨਹੀਂ, ਇਹ ਸਿੰਗਲ ਹੈ।
ਇਹ ਸਿੰਗਲ ਕਲੱਚ ਦੇ ਵਿੱਚ ਆ ਗਿਆ। 92 ਮਾਡਲ ਇਹ ਆ, 575 ਆ ਗਿਆ ਸੱਜਣੋ। ਤੇ ਟਾਇਰਾਂ ਤੇ ਕੈਮਰਾ ਮਾਰ ਦੀਂ।
ਟਾਇਰ ਬਿਰਲਾ ਕੰਪਨੀ ਦੇ 70 ਪੈਸੇ ਜੀ।
ਹਾਂਜੀ।
ਮੂਹਰਲੇ ਹੈਗੇ 60 ਪੈਸੇ ਜੀ।
ਠੀਕ ਹੈ, ਬਿਰਲਾ ਕੰਪਨੀ ਦੇ ਪਿਛਲੇ ਟਾਇਰ ਹੈਗੇ ਆ 70 ਪੈਸੇ, ਮੂਹਰਲੇ ਹੈਗੇ ਆ 60 ਪੈਸੇ। ਤੇ ਇਹਦੇ ਹੁਣ ਇੰਜਨ ਗੇਅਰ ਦੀ ਜੇ ਆਪਾਂ ਗੱਲ ਕਰੀਏ ਚਮਕੌਰ ਸਿੰਘ ਜੀ।
ਇੰਜਣ ਦਾ ਵੀਰੇ ਇਹਦਾ ਐ ਮੰਨ ਲਓ ਵੀ ਰੁਪਈਏ ਚੋਂ 95 ਪੈਸੇ ਆ।
ਠੀਕ ਹੈ।
ਤੇ ਗੇਅਰ 'ਚ ਇਹਨਾਂ ਦੇ ਮਾੜੀ ਮੋਟੀ ਆਵਾਜ਼ ਵੀਰੇ ਹਰੇਕ ਦੇ ਮਹਿੰਦਰਾ ਦੇ ਹੁੰਦੀ ਆ।
ਉਹ ਆਦਤ ਹੀ ਹੈ ਇਹਨਾਂ ਨੂੰ।
ਹਾਂਜੀ, ਆਦਤ ਹੀ ਹੈ ਇਹਨਾਂ ਨੂੰ।
ਠੀਕ ਹੈ।
ਤੇ ਥੋੜੀ ਇਹ ਤੀਜੇ ਗੇਅਰ 'ਚ ਕਰਦਾ, ਬਾਕੀ ਕਿਸੇ ਗੇਅਰ 'ਚ ਆਵਾਜ਼ ਨਹੀਂ ਇਹਦੇ।
ਯਾਰ ਆਹ ਗੱਲ ਆ ਨਾ ਜਿਹੜੀ ਚਮਕੌਰ ਸਿੰਘ
ਤੀਜੇ ਗੇਅਰ 'ਚ ਵੀਰੇ ਕਰਦਾ, ਅਗਲਾ ਦੂਰੋਂ ਆਉਂਦੇ ਆ ਕਈ ਭਰਾ ਨਾ।
ਹਾਂਜੀ।
ਫਿਰ ਆ ਕੇ ਵੀਰੇ ਮੂੰਹ ਤੇ ਨਹੀਂ ਕਹਿੰਦਾ ਅਗਲਾ, ਬਾਅਦ 'ਚ ਗਾਲਾਂ ਹੀ ਕੱਢਦਾ।
ਗਾਲਾਂ ਹੀ ਕੱਢਦਾ।
ਹਾਂ, ਉਹ ਗਾਲਾਂ ਖਾਣ ਨੂੰ ਜੇ ਆਪਾਂ ਪਹਿਲੇ ਹੀ ਮਤਲਬ
ਸੱਚ ਦੱਸ ਕੇ ਚੀਜ਼ ਦੇ ਦਿਓ, ਸਵਾਦ ਆ ਜਾਂਦਾ ਨਾ ਆਉਣ ਵਾਲੇ ਨੂੰ, ਨਾ ਲੈਣ ਵਾਲੇ ਨੂੰ, ਨਾ ਦੇਣ ਵਾਲੇ ਨੂੰ।
ਹਾਂਜੀ ਹਾਂਜੀ।
ਤੇ ਵੱਡੀ ਗੱਲ ਇਹੀ ਆ ਜੇ ਬਾਕੀ ਵਪਾਰੀਆਂ ਨੂੰ ਯਾਰ ਇਹ ਚੀਜ਼ ਵੱਖ ਕਰਦੀ ਹੈ ਚਮਕੌਰ ਸਿੰਘ ਜੀ ਨੂੰ, ਜਿਹੜੀ ਚੀਜ਼ ਹੈਗੀ ਆ ਦੱਸਤੀ ਪਹਿਲਾਂ ਹੀ। ਤੇ ਇੰਜਨ ਗੇਅਰ ਦਾ ਹੈਗਾ ਜਿਵੇਂ ਕਹਦੀਏ 95 ਪੈਸੇ ਤੇ ਪੂਰੇ ਚੰਗਾ ਪਿਆ ਟਰੈਕਟਰ। ਕਿੰਨੇ ਦਾ ਦੇਣਾ ਜੀ ਇਹ?
ਪਹਿਲੀ ਪਾਰਟੀ ਦਾ ਜੀ ਇਹ।
ਅੱਛਾ, ਪਹਿਲੇ ਨਾਂ ਹੀ ਆ।
ਪਹਿਲੇ ਮਾਲਕ ਤੋਂ ਲਿਆ ਜੀ।
ਪਹਿਲੇ ਨਾਮ ਆ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ।
ਪਟਿਆਲਾ ਨੰਬਰ ਹੈ ਜੀ।
ਪਟਿਆਲੇ ਦਾ ਨੰਬਰ ਆ ਜੀ।
ਹਾਂਜੀ, ਟਰੈਕਟਰ ਜੀ ਆਪਾਂ ਕੁੱਲ 1.25 ਲੱਖ ਦਾ ਦੇ ਦਿਆਂਗੇ ਜੀ।
1.25 ਲੱਖ ਦਾ ਕਿਉਂ ਕਿਹਾ ਸੀ ਨਾ, 1.5 ਲੱਖ ਤੋਂ ਥੱਲੇ ਦਵਾ ਦਾਂਗੇ। ਅੱਗੇ ਆ ਗਿਆ 4511 ਜੀ।
ਹਾਂਜੀ।
ਇਹਦੇ ਬਾਰੇ ਦੱਸਿਓ ਜੀ।
ਇਹ ਵੀਰ ਜੀ 1990 ਮਾਡਲ ਹੈ।
ਠੀਕ ਹੈ।
ਤੇ HR number ਹੈ ਜੀ।
HR number ਆ, 90 ਮਾਡਲ ਆ। ਤੇ ਇੰਜਣ ਤੇ ਗੇਅਰ ਦਾ ਕਿਵੇਂ ਆ?
ਹਾਂਜੀ, ਬਹੁਤ ਹੀ ਵਧੀਆ ਜੀ ਇੰਜਨ ਗੇਅਰ ਦਾ ਤਾਂ।
ਇੰਜਣ ਗੇਅਰ ਦਾ ਪੂਰਾ ਵਧੀਆ ਤੇ
ਨਟ ਨਟ ਓਰੀਜਨਲ ਹੈ ਵੀਰੇ ਟਰੈਕਟਰ ਦਾ, ਨਟ ਨਟ ਓਰੀਜਨਲ ਹੈ।
ਠੀਕ ਹੈ।
ਹਾਂਜੀ, ਪਿਛਲੇ ਟਾਇਰ ਹੈਗੇ ਜੀ ਇਹਦੇ ਕਰਤਾਰ ਕੰਪਨੀ ਦੇ, ਕਰਤਾਰ ਵਾਲਿਆਂ ਦੇ ਟਾਇਰ ਹੈ ਜੀ 14 9 28 ਦੇ, 90 ਪੈਸੇ।
ਠੀਕ ਹੈ, 90 ਪੈਸੇ ਪਿਛਲੇ ਟਾਇਰ ਨੇ ਤੇ ਨਟ ਨਟ ਰੀਜਨਲ ਆ ਨਾਲ ਦਾ ਸਾਰਾ ਕੁਝ।
ਹਾਂਜੀ, ਓਰੀਜਨਲ ਨਾਲ ਦਾ। ਹਾਂਜੀ ਹਾਂਜੀ
ਤੇ ਇਹ ਚੀਜ਼ ਐਂ ਕਰਦੀ ਆ ਜਿਵੇਂ 90 ਮਾਡਲ ਆ, ਕਿਤੇ ਨਾ ਕਿਤੇ ਜੇ ਖੁੱਲਿਆ ਹੋਵੇ ਚੰਗੇ ਮਿਸਤਰੀ ਕੋਲ ਖੁੱਲਿਆ ਵਾ, ਨਹੀਂ ਤਾਂ ਮਿਸਤਰੀ ਅੱਧੇ ਨਟ ਕਮਾ ਦਿੰਦੇ ਹੁੰਦੇ ਆ, ਨਵੇਂ ਲਾ ਦਿੰਦੇ ਆ।
ਹਾਂਜੀ ਹਾਂਜੀ ਹਾਂ, ਅੱਧੇ ਗਾਣੇ।
ਜਿਹਦੇ ਨਾਲ ਦੇ ਪਏ ਆ ਤਾਂ ਚੱਜ ਦੇ ਬੰਦੇ ਕੋਲ ਖੁੱਲਿਆ ਵਾ।
ਹਾਂਜੀ ਹਾਂਜੀ ਆਦੇ ਆ ਆ ਮਤਲਬ ਜੇ ਤੋਂ ਇੱਕ ਬਾਸਲ ਤੱਕ ਵੀ ਇਹਦੇ ਨਾਲ ਦੀ ਹੈ।
ਠੀਕ ਹੈ,
ਜੇ ਕਿਤੋਂ ਬਾਸਲ ਖੋਲ ਕੇ ਦੁਬਾਰੇ ਕਸੇ, ਉਹ ਵੀ ਓਰੀਜਨਲ ਹੀ ਹੈ, ਨਾਲ ਦੀ ਹੈ।
ਉਹ ਵੀ ਨਾਲ ਦੂਈ ਆ।
ਹਾਂਜੀ ਹਾਂਜੀ ਆਦੇ ਆ ਬੈਟਰੀ ਬਾਕਸ ਇਹਦੇ ਉਰੇ ਆਉਂਦਾ ਹੈ, ਆਹ ਪੈਰ ਵਾਲੀ ਰੇਸ ਹੈ।
ਤੇ ਇੰਜਨ ਗੇਅਰ ਦਾ ਪੂਰਾ ਚੰਗਾ ਪਿਆ ਟਰੈਕਟਰ। ਹਾਂ, ਇੱਥੇ ਹੀ ਆਉਂਦਾ ਜੀ।
ਤੇ ਆ ਇਹਦੇ ਨਾਲ ਉੱਪਰਲਾ ਜੇ ਆ ਮਤਲਬ ਖੁੱਲਿਆ ਹੋਇਆ, ਇਹ ਬੈਟਰੀ ਮਤਲਬ ਚੇਂਜ ਕਰੀ ਹੈ ਜੀ ਆਪਾਂ ਨੇ।
ਠੀਕ ਹੈ,
ਇਹ ਚੱਕਦੀ ਨਹੀਂ ਸੀ, ਇਹ ਸੈਲਫ ਸਟਾਰਟ ਕੀਤਾ ਜੀ ਆਪਾਂ ਨੇ ਤੇ ਹੁਣ ਸੈਲਫ ਸਟਾਰਟ।
ਠੀਕ ਹੈ। ਤੇ ਹੁਣ ਸੈਲਫ ਸਟਾਰਟ ਆ, ਇਹ ਸੈਲਫ ਸਟਾਰਟ ਆ ਜੀ।
ਹਾਂਜੀ
ਤੇ ਟਰੈਕਟਰ ਪਿਆ ਪੂਰਾ ਚੰਗਾ। ਕਿੰਨੇ ਦਾ ਦੇਣਾ ਜੀ?
ਹਾਂਜੀ 1990 ਮਾਡਲ ਹੈ ਜੀ।
ਡਬਲ ਕਲੱਚ ਦੇ ਵਿੱਚ ਆ। ਬਾਕੀ ਇਹ ਤਾਂ ਜਿਵੇਂ ਕਹਦੀ HMT ਤਾਂ ਆਉਂਦੀ ਡਬਲ ਕਲੱਚ ਆ ਸਾਰੀ।
ਹਾਂਜੀ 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 ਇਹਦਾ ਤਾਂ ਜਰਮੀ ਵਾਲੇ ਫੰਕਸ਼ਨਾਂ 'ਚ ਹੋਇਆ, ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ, ਕਿੰਨੇ ਦਾ ਦੇਣਾ ਜੀ? ਹਾਂ, ਹੁਣ ਦੱਸੋ। ਇਹ ਤਾਂ ਪਤਾ ਜੀ ਬਿਲਕੁਲ,
ਜਿਹੜੇ ਹੁਣ ਟਰੈਕਟਰਾਂ 'ਚ ਆਉਣ ਲੱਗੇ ਸਾਰਾ ਕੁਝ ਇਹਦੇ 'ਚ ਪਹਿਲਾਂ ਜੰਮਦੇ 'ਚ ਹੀ ਪਤਾ।
ਇਹਦੇ ਤਾਂ ਜੰਮਦੇ ਦੇ ਵਿੱਚ ਹੀ ਸੀ। ਇਹਨਾਂ ਦਾ ਤਾਂ ਜੇ ਗੱਲ ਕਰੀਏ 25 ਗੇਰਾਂ, ਉਹ ਵੀ ਡਬਲ ਕਲੱਚ ਸੀ, ਉਹ ਵੀ ਡਬਲ ਕਲੱਚ ਸੀ।
ਹਾਂਜੀ ਹਾਂਜੀ ਡਬਲ ਕਲੱਚ। ਹਾਂਜੀ, ਚੱਲ ਚਲਾਵੇ ਤਾਂ ਬਹੁਤ ਵਧੀਆ ਵੀਰੇ ਟਰੈਕਟਰ ਆ।
ਠੀਕ ਹੈ,
ਟਰੈਕਟਰ ਜੀ 1,35,000 ਦਾ ਜੀ ਸਿਰਫ।
1,35,000 ਰੁਪਏ ਦਾ ਮਿੱਤਰੋ, ਡਬਲ ਕਲੱਚ, 45 ਗੇਰਾਂ ਲੈ ਜਿਓ।
45।
ਤੇ ਹੁਣ ਆ ਗਿਆ ਜੀ ਫਾਰਮ ਟਰੈਕ।
ਹਾਂਜੀ
ਇਹ ਜਿਵੇਂ ਕਹਦੀਏ ਪਹਿਲਾਂ ਖੁੰਝ ਗਿਆ ਸੀ ਥੋੜਾ ਜਿਹਾ, ਸਾਈਡ ਜੀ ਤੇ ਰਹਿ ਗਿਆ।
ਹਾਂ, ਸਾਈਡ ਤੇ ਰਹੇ।
ਇਹਦੇ ਬਾਰੇ ਦੱਸੋ ਜੀ ਜਾਣਕਾਰੀ।
ਇਹ 1997 ਮਾਡਲ ਹੈ ਜੀ, ਸਿੰਗਲ ਕਲੱਚ ਹੈ ਜੀ।
ਠੀਕ ਹੈ, 97 ਮਾਡਲ ਆ, ਸਿੰਗਲ ਕਲੱਚ ਆ। ਟਾਇਰਾਂ ਦੇ ਕੈਮਰਾ ਮਾਰ ਮਗਰਲਿਆਂ ਤੇ।
ਪੋਲੋ ਦੇ ਟਾਇਰ ਬਿਲਕੁਲ ਨਵੇਂ ਹੈ ਜੀ।
ਠੀਕ ਹੈ,
ਮੂਹਰਲੇ ਟਾਇਰ ਹੈਗੇ ਜੀ ਅੱਧੇ ਪੋਲੋ ਦੇ, ਪਿਛਲੇ ਨਵੇਂ ਜੀ।
ਠੀਕ ਹੈ, ਪਿਛਲੇ ਨਵੇਂ PB 65 Mohali ਦਾ ਨੰਬਰ ਆ, ਮੋਹਾਲੀ ਦਾ ਨੰਬਰ ਆ।
65 ਨਾਲ ਮੋਹਾਲੀ ਦਾ ਨੰਬਰ ਹੈ ਜੀ।
ਤੇ ਸੂਸੂ ਦਾ ਰੰਗ ਰੁੰਗ ਨਾਲ ਦੀ ਹੈ ਜੀ, ਹਨਾ?
ਨਾਲ ਦਾ ਸਾਰਾ ਓਰੀਜਨਲ ਹੈ, ਮਰਗਾਟ ਤੱਕ ਵੀ ਨਾਲ ਦੇ ਆ ਜੀ ਟਰੈਕਟਰ ਦੇ।
ਠੀਕ ਹੈ, ਸਾਰਾ ਓਰੀਜਨਲ ਆ।
ਹਾਂਜੀ, ਕਿਤੇ ਕਲਮ ਵੀ ਨਹੀਂ ਹੈਗੀ ਟਰੈਕਟਰ ਨੂੰ, ਕਲਮ ਦਾ ਨਿਸ਼ਾਨ ਵੀ ਨਹੀਂ ਹੈਗਾ ਜੀ ਕਿਤੇ।
ਤੇ ਕੰਡੀਸ਼ਨ ਤੇ ਕੈਮਰਾ ਸਮਾਰ ਕੇ ਮਾਰ ਦੇ ਕਿਰਾਂ। ਠੀਕ ਹੈ,
ਨਹੀਂ ਵੀਰੇ, 97 ਮਾਡਲ ਇਹੋ ਜਿਹੇ ਮਰਗਾਟ ਨਾਲ ਦੇ ਕਿੱਥੇ ਮਿਲਦੇ ਆ?
97 ਮਾਡਲ ਦਾ ਜਿਵੇਂ ਕਿ ਟਰੈਕਟਰ ਦਾ ਅੱਧਾ ਕੁਛ ਬਦਲਿਆ ਪਿਆ, ਅੱਧਾ ਤਾਂ ਸਮਾਨ ਹੀ ਨਹੀਂ ਮਿਲਦਾ ਨਾਲ।
ਹਾਂਜੀ, ਸਮਾਨ ਹੀ ਨਹੀਂ ਮਿਲਦਾ। ਹਾਂ,
ਇਹਦੇ ਲੱਗਿਆ ਵਾ ਅੱਧਾ ਤਾਂ ਨਾਲ ਵੀ ਨਹੀਂ ਦਿੰਦੇ।
ਨਾਲ ਵੀ ਨਹੀਂ ਦਿੰਦੇ, ਖੋਲਿਆ ਪਿਆ।
ਅਗਲਾ ਕਹਿੰਦਾ ਵੀ ਖੋਲਿਆ ਪਿਆ ਲੈ ਜਾ ਚੱਕ ਕੇ, ਉਹ ਵੀ ਨਹੀਂ ਮਿਲਦਾ।
ਹਾਂ, ਮੈਂ ਵਿੱਚੋਂ ਵੀ ਦਿਖਾ ਦਿੰਦਾ ਜੀ ਤੁਹਾਨੂੰ।
ਹਾਂਜੀ ਹਾਂਜੀ, ਮਾੜਾ ਜਿਹਾ ਮਾਰੀ ਕੈਮਰਾ ਸਿਕੰਦਰ ਇੱਧਰ।
ਚਿੱਪ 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 ਵਾਲੀ ਕਾਪੀ ਹੈ ਵੀਰੇ ਇਹਦੀ।
ਠੀਕ ਹੈ, ਚਿੱਪ ਵਾਲੀ ਕਾਪੀ ਆ। ਤੇ ਇੰਜਨ ਗੇਅਰ ਦਾ ਚੰਗਾ ਪਿਆ ਜੀ, ਹਨਾ?
ਹਾਂਜੀ ਹਾਂਜੀ ਹਾਂਜੀ, ਇੰਜਨ ਗੇਅਰ ਦਾ ਤਾਂ ਜੀ ਬਾਹ ਕੇ ਤਸੱਲੀ ਕਰੇ।
ਠੀਕ ਹੈ,
ਆਹ ਟੂਲ ਬੰਦੇ ਨੇ ਖੋਲ ਕੇ ਉਰੇ ਲਾਤਾ ਜੀ।
ਠੀਕ ਹੈ,
ਆਹ ਵੀਰੇ ਲਹੇ ਲੂਹੇ ਪਏ ਹੁੰਦੇ ਆ, ਦੇਖ ਤੂੰ ਆਹ ਚੀਜ਼ ਵੀ ਪਈ ਹੈ ਨਾ।
ਸਟਿੱਕਰ ਯਾਰ ਸਾਰੀ ਲੱਗੇ ਹੋਏ ਇਹਦੇ ਤਾਂ ਅੰਦਰਲੇ ਪਾਸੇ।
ਹਾਂ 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 ਜੀ, ਆਹ ਟੈਂਕੀ ਟੂੰਕੀ ਦੇ ਨਹੀਂ ਪੱਚ ਪੁੱਚ ਲਾਏ ਪਏ ਹੁੰਦੇ ਆ ਇੰਨੇ।
ਬਿਲਕੁਲ ਬਿਲਕੁਲ। ਇਹਦਾ ਜੇ ਆਪਾਂ ਗੱਲ ਕਰੀਏ ਰੰਗ ਦਾ ਵੀ ਯਾਰ ਚਮਕੌਰ ਸਿੰਘ ਜੀ, ਧੁੱਪ ਨਹੀਂ ਨੁਕਸਾਨ ਜਿਹਾ ਕਰਿਆ ਲੱਗਦਾ, ਜਿਵੇਂ ਟਰੈਕਟਰ ਦੇ ਸਟਿੱਕਰ ਨਾਲ ਪਿਆ।
ਕੁਆਲਿਟੀ ਵਾਲਾ ਟਰੈਕਟਰ ਹੈ ਵੀਰੇ, ਬੜਾ ਵਧੀਆ। ਮਾਡਲ ਦੇ ਹਿਸਾਬ ਨਾਲ ਚੰਗਾ ਜੀ ਫਿਰ ਵੀ।
ਮਾਡਲ ਦੇ ਹਿਸਾਬ ਨਾਲ ਚੰਗਾ ਪਿਆ ਟਰੈਕਟਰ।
ਹਾਂ, ਮਰਗਾਟਾ ਮਰਗੂਟਾਂ ਦਾ ਵਿੱਚੋਂ ਦੇਖ ਲਓ ਜੀ, ਕਿਤੋਂ ਕੋਈ ਗਲਿਆ ਪਚਿਆ ਨਹੀਂ ਹੈਗਾ ਮਰਗਾਟ ਜੀ।
ਠੀਕ ਹੈ, ਤੇ ਇਹ ਕਿੰਨੇ ਦਾ ਦੇਣਾ ਜੀ?
ਇਹ ਟਰੈਕਟਰ ਦੇ ਦਾਂਗੇ ਆਪਾਂ 1,80,000 ਦਾ।
1,80,000 ਰੁਪਏ ਦਾ।
ਹਾਂਜੀ ਹਾਂਜੀ
ਤੇ ਪਹੁੰਚਣਾ ਤੁਸੀਂ ਹੈਗਾ ਮਿੱਤਰੋ ਪਿੰਡ ਸਿੰਬੜੋ, ਜ਼ਿਲ੍ਹਾ ਪਟਿਆਲਾ, ਭਾਦਸੋਂ ਰੋਡ ਤੇ ਪਿੰਡ ਆ, ਤਹਿਸੀਲ ਪੈਂਦੀ ਆ ਨਾਭਾ। ਨੰਬਰ ਬਾਈ ਦੇ ਆਪਾਂ ਦੋ ਲਾਵਾਂਗੇ ਸਕਰੀਨ ਤੇ, ਬੋਲਿਓ ਜੀ ਨੰਬਰ ਕਿੰਨੇ ਆ?
70094 ਜੀ।
ਹਾਂਜੀ।
66462 ਜੀ।
66462।
ਹਾਂਜੀ, ਤੇ ਦੂਜਾ ਨੰਬਰ ਹੈਗਾ 94632।
ਹਾਂਜੀ।
85715 ਜੀ।
85715 ਵਾਲਾ। ਦੋਨੇ ਨੰਬਰ ਲਾਤੇ ਆਪਾਂ ਸਕਰੀਨ ਦੇ ਉੱਤੇ। ਜਦੋਂ ਤੁਸੀਂ ਪਟਿਆਲੇ ਤੋਂ ਭਾਦਸੋਂ ਨੂੰ ਚੱਲੋਗੇ, ਰਾਹ ਦੇ ਵਿੱਚ ਪਿੰਡ ਪੈਂਦਾ ਜੀ ਸਿੰਬੜੋ। ਪਿੰਡ ਦੇ ਵਿੱਚ ਐਂਟਰ ਹੋਣ ਸਾਰ ਹੀ ਟਰੈਕਟਰਾਂ ਦੀਆਂ ਲਾਈਨਾਂ ਲੱਗੀਆਂ ਦਿਖ ਜਾਣਗੀਆਂ, ਤਾਂ ਸਮਝ ਲਓ ਵੀ ਚਮਕੌਰ ਬਾਈ ਦਾ ਟਿਕਾਣਾ ਆ ਗਿਆ, ਉੱਥੇ ਆਪਾਂ ਪਹੁੰਚ ਗਏ। ਤੇ ਬਾਕੀ ਡਿਟੇਲ ਆ ਜਿਹੜੀ ਨੰਬਰ ਤੋਂ ਮਿਲ ਜੂ।
ਹਾਂ ਵੀਰ ਜੀ, ਇੱਕ ਬੇਨਤੀ ਹੈ, ਛੋਟੀ ਜਿਹੀ ਰਿਕੁਐਸਟ ਹੈ।
ਹਾਂਜੀ, ਹਾਂਜੀ।
ਇੱਕ ਇਹ ਆਪਣੇ ਭਰਾ ਨੇ।
ਹਾਂਜੀ।
ਸਿੰਦਰਪਾਲ ਜੀ।
ਹਾਂਜੀ।
ਛਿੰਦਾ ਇਹਨਾਂ ਦਾ ਨਾਮ ਹੈ, ਮੇਰੇ ਪਿੰਡ ਦੇ ਹੀ ਨੇ, ਆਪਣੇ ਘਰ ਦੇ ਹੀ ਮੈਂਬਰ ਹੈ।
ਘਰ ਦੇ ਮੈਂਬਰ।
ਕਿਸੇ ਵਪਾਰੀ ਭਰਾ ਨੇ ਟਰੈਕਟਰ ਕਿਤੋਂ ਲਿਆਉਣਾ ਹੋਵੇ, ਕਿਤੇ ਛੱਡਣਾ ਹੋਵੇ, ਮਤਲਬ ਆਖਰ ਉਧਰੋਂ ਬਰਨਾਲਾ ਜਾਂ ਤਲਵੰਡੀ ਸਾਈਡ ਦੇ ਬੰਦੇ ਬਾਹਲੇ ਆਉਂਦੇ ਆ ਜੀ ਇੱਧਰ।
ਛੱਡਣਾ ਹੋਵੇ, ਬਿਲਕੁਲ ਜੀ, ਬਿਲਕੁਲ।
ਤੇ ਉਹਨਾਂ ਨੂੰ ਕਦੇ ਮਤਲਬ ਨਾਲ ਬੰਦਾ ਨਾ ਹੋਵੇ, ਹਾਂ, ਤੇ ਆਪਾਂ ਇਹਨਾਂ ਨੂੰ ਭੇਜ ਦਿੰਨੇ ਜੇ ਕਿਤੇ
ਬਾਈ ਨੂੰ ਕਰੋ ਯਾਦ।
ਹਾਂ, ਤੇ ਤੁਸੀਂ ਜੀ ਆਪਣਾ ਨੰਬਰ ਬੋਲੋ ਜੀ।
ਹਾਂਜੀ।
98787।
ਹਾਂਜੀ।
68600।
68600 ਪੂਰਾ ਜੀ?
ਹਾਂ, 87।
98787 68 ਪੂਰਾ 600। ਤੇ ਬਾਈ ਦਾ ਮੋਬਾਈਲ ਨੰਬਰ ਆ।
ਬਾਕੀ ਤੇ
98781 68687।
ਠੀਕ ਹੈ, 98781।
781 ਨੰਬਰ ਹੈ ਜੀ ਇਹਨਾਂ ਦਾ। 98781 68687।
68687।
ਹਾਂਜੀ, ਹਾਂਜੀ, ਹਾਂਜੀ। ਦੁਬਾਰਾ ਫੇਰ ਨੋਟ ਕਰ ਲਓ ਜੀ, 98781 ਤੇ 68687 ਜੀ।
ਠੀਕ ਹੈ ਜੀ।
ਹਾਂਜੀ।
ਇਹ ਬਾਈਆਂ ਦਾ ਨੰਬਰ ਆ। ਜਿਵੇਂ ਕਹਦੀਏ ਤਾਂ ਯਾਰ ਸੁਵਿਧਾਵਾਂ ਬਾਈ ਚਮਕੌਰ ਬਾਹਲੀਆਂ ਰੱਖੀ ਬੈਠਾ ਕੋਲ।
ਕਈ ਵਾਰ ਲੇਟ ਫੇਟ ਹੋ ਜਾਂਦਾ ਬੰਦਾ ਜੀ, ਪੂਰੇ ਸੌਦਾ ਕਰਦੇ ਨੂੰ ਟਾਈਮ ਲੱਗ ਜਾਂਦਾ ਹੈ।
ਠੀਕ ਹੈ। ਹਾਂਜੀ।
ਬੰਦੇ ਨੂੰ ਮਤਲਬ ਕਈ ਵਾਰ ਸ਼ਾਮ ਨੂੰ ਜਾਂ ਦੂਜੇ ਦਿਨ ਵੀ, ਜ਼ਿੰਮੇਵਾਰੀ ਆਪਣੀ ਹੋਊ ਜੀ ਘਰ ਤੱਕ ਦੀ।
ਠੀਕ ਹੈ।
ਹਾਂਜੀ, ਇਹ ਪੂਰੀ ਸੰਭਾਲ ਨਾਲ ਚਲਾਉਂਦੇ
ਇਹਦਾ ਕੋਲ ਯਾਰ ਜਿਵੇਂ ਚਮਕੌਰ ਸਿੰਘ ਜੀ, ਇਹ ਤਾਂ ਸੁਵਿਧਾ ਹੀ ਬਾਹਲੀ ਚੰਗੀ ਆ। ਜਿਵੇਂ ਬੰਦੇ ਨੇ ਦੂਰੋਂ ਸੌਦਾ ਕਰ ਲਿਆ, ਕੰਮ ਤਾਂ ਬਾਈ ਦਾ ਹੈਗਾ ਪੂਰਾ ਤਸੱਲੀ ਵਾਲਾ, ਆਪਣੀ ਜ਼ਿੰਮੇਵਾਰੀ ਹੈਗੀ ਆ ਫੁੱਲ।
ਹਾਂਜੀ।
ਤੁਸੀਂ ਫੋਨ ਤੇ ਸੌਦਾ ਕਰੋ, ਬਾਈ ਕੋਲ ਬੰਦਾ ਹੈਗਾ, ਤੁਹਾਡੇ ਘਰ ਤੱਕ ਟਰੈਕਟਰ ਪਹੁੰਚਾ ਆਊ ਯਾਰ, ਆਉਣ ਦੀ ਲੋੜ ਹੀ ਨਹੀਂ ਪੈਣੀ।
ਜਿਹੜੀ ਇਹਨਾਂ ਦੀ ਫੀਸ ਹੈ ਉਹ ਤੁਸੀਂ ਫੋਨ ਤੇ ਗੱਲ ਕਰ ਬਿਲਕੁਲ ਵਾਜਬ ਰੇਟ ਲੈਂਦੇ ਆ ਵਿਚਾਰੇ।
ਫੋਨ ਤੇ ਗੱਲ ਕਰ ਲਿਓ। ਠੀਕ ਹੈ।
ਤੇ ਹਾਂ, ਆਪਣੇ ਇਹ ਪੁਰਾਣੇ ਕਲੋਜ਼ ਨੇ।
ਠੀਕ ਹੈ।
ਆਪਣੇ ਸਕੇ ਘਰਾਂ ਚੋਂ ਨੇ।
ਠੀਕ ਹੈ ਜੀ।
ਮੇਰਾ ਵੱਡੇ ਭਾਈ ਕਹਿ ਲਓ।
ਹਾਂਜੀ।
ਹਾਂਜੀ, ਹਾਂਜੀ।
ਠੀਕ ਹੈ।
ਘਰ ਦੀ ਫੈਮਿਲੀ ਮੈਂਬਰ ਹੀ ਨੇ ਆਪਣੇ।
ਬਾਕੀ ਜਿਵੇਂ ਕਹਿ ਦਈਏ ਯਾਰ, ਇਹ ਕੰਮ ਆ ਨਾ ਜਿਹੜਾ, ਇਹ ਸਰਕਲ ਦੇ ਨਾਲ ਹੀ ਚੱਲਦਾ ਹੁੰਦਾ, ਇਕੱਲਾ ਬੰਦਾ ਕੁਝ ਨਹੀਂ ਹੁੰਦਾ।
ਇੱਕ ਆਹ ਨੇ ਜੀ ਆਪਣੇ।
ਹਾਂਜੀ, ਬਾਈ ਬਿੱਟੂ।
ਬਿੱਟੂ ਪੇਦਣ।
ਠੀਕ ਹੈ।
ਸ਼ੇਰਗਿੱਲ ਦੇ ਨਾਂ ਤੇ ਇਹਨਾਂ ਦਾ ਪੇਜ ਬਣਿਆ ਹੋਇਆ ਜੀ, ਉੱਥੇ ਇਹ ਵੀ ਪਾਉਂਦੇ ਰਹਿੰਦੇ ਫੇਸਬੁੱਕ ਤੇ।
ਠੀਕ ਹੈ।
ਇਹ ਆਪਾਂ ਤੋਂ ਲੈ ਜਾਂਦੇ ਆ ਟਰੈਕਟਰ।
ਠੀਕ ਹੈ।
ਤੇ ਵਾਜਬ ਰੇਟ 'ਚ ਹੁੰਦਾ। ਆਪਾਂ ਤੋਂ ਪਹਿਲਾਂ ਇਹਨਾਂ ਨੂੰ 575 ਦੇਤਾ ਸੀਗਾ।
ਹਾਂਜੀ।
ਉਹ ਹਫ਼ਤਾ ਕੁ ਆਪਣੇ ਕੋਲ ਹੀ ਖੜੇ ਆ ਜੀ, ਉਹ ਆਪਣੇ ਕੋਲ ਹੀ ਵਿਕ ਗਿਆ।
ਠੀਕ ਹੈ।
ਤੇ ਇੱਕ ਫਾਰਮ 60 ਇਹਨਾਂ ਨੇ ਮਤਲਬ ਲਿਆ ਸੀ ਇਹਨਾਂ ਨੇ ਆਪਾਂ ਤੋਂ।
ਠੀਕ ਹੈ।
ਉਹ ਵੀ ਇਹਨਾਂ ਦਾ ਵਿਕ ਗਿਆ ਜੀ।
ਠੀਕ ਹੈ।
ਆਪਣੇ ਕੋਲ ਹੀ ਜ਼ਿਆਦਾਤਰ ਵਪਾਰੀ ਭਰਾ ਹੀ ਆਉਂਦੇ ਆ।
ਠੀਕ ਹੈ।
ਤੇ ਹਾਂ ਜੀ, ਮੈਂ
ਵੀ ਰੇਟ ਹੀ ਯਾਰ ਇੰਨਾ ਕੁ ਜਾਇਜ਼ ਹੁੰਦਾ। ਠੀਕ ਹੈ।
ਹਾਂਜੀ।
ਤੇ ਹੁਣ ਦੱਬ ਕੇ ਮਿੱਤਰੋ ਵੀਡੀਓ ਤੁਸੀਂ ਸ਼ੇਅਰ ਕਰਨੀ ਆ, ਬੰਦੇ ਤੁਹਾਨੂੰ ਦੋ ਤਿੰਨ ਮਿਲਾਤੇ, ਟਰੈਕਟਰ ਦਿਖਾਤੇ, ਜਾਣਕਾਰੀ ਦੇਤੀ, ਐਡਰੈਸ ਦੇਤਾ। ਹੁਣ ਰਹਿ ਗਿਆ ਕੰਮ ਤੁਹਾਡਾ ਫੋਨ ਚੱਕ ਕੇ ਲਾਉਣ ਵਾਲਾ।
ਉਨਾ ਕੁ ਕੰਮ ਕਰ ਲਿਓ ਤੇ ਦੱਬ ਕੇ ਵੀਡੀਓ ਕਰ ਦਿਓ ਸ਼ੇਅਰ। ਤੇ ਇੱਕ ਚੀਜ਼ ਰਹਿ ਗਈ ਸੱਚ।
ਹਾਂਜੀ।
ਪੁਰਾਣਾ ਟਰੈਕਟਰ ਵਿੱਚ ਕੱਟ ਲੈਂਦੇ?
ਹਾਂ, ਕੱਟ ਲੈਂਦੇ।
ਤੇ ਜਿਵੇਂ ਹੁਣ ਆਪਾਂ ਵਿੱਚ ਨਵੇਂ ਟਰੈਕਟਰ ਦਿਖਾਉਣੇ ਆ, ਲੋਨ ਵਗੈਰਾ ਕਰਾ ਦਿੰਦੇ ਹੋ?
ਲੋਨ ਕਰਵਾ ਦਿੰਦੇ।
ਲੋਨ ਵੀ ਕਰਾ ਦਿੰਦੇ ਆ, ਪੁਰਾਣਾ ਵੀ ਕੱਟਿਆ ਜੂ। ਲੈ ਦੋ ਸੁਵਿਧਾਵਾਂ ਹੋਰ ਦਵਾਤੀਆਂ ਤੁਹਾਨੂੰ।
ਹਾਂਜੀ, ਵਾਜਬ ਰੇਟ ਤੇ, ਜਿਹੜਾ ਮਾਰਕੀਟ ਰੇਟ ਹੋਊ, ਉਹ ਰੇਟ ਦੇ ਹਿਸਾਬ ਨਾਲ ਕੱਟਿਆ ਜਾਊ।
ਕੱਟੀ ਦਾ ਫਿਰ ਐ ਆ ਨਾ ਜੀ, ਚੀਜ਼ ਜਿੰਨੇ ਦੀ ਹੈਗੀ ਆ ਓਨੇ ਦੀ ਵੀ
ਹਾਂ, ਉਹ ਏਜੰਸੀ ਵਾਲਾ ਕੰਮ ਤਾਂ ਹੈ ਨਹੀਂ ਵੀ ਉਰੇ ਵੀਰੇ ਇਹਦੇ ਚ ਉਹੀ ਦਸਾਂ ਪੰਜਾਂ ਬਚਣਾ ਹੁੰਦਾ।
ਸਹੀ ਗੱਲ ਆ।
ਆਪਾਂ ਉਹ ਤਾਂ ਹੈ ਨਹੀਂ ਵੀ ਆਪਾਂ 20,000
ਵੀ ਉਧਰਲੇ ਪਾਸਿਓਂ ਵਧਾਤਾ, ਇਧਰੋਂ ਲਾਤਾ, ਉਹ ਕੰਮ ਨਹੀਂ ਹੈਗਾ ਆਪਣਾ, ਸਿੱਧਾ ਸਿੱਧਾ ਹਿਸਾਬ ਕਿਤਾਬ ਹੀ ਆ।
ਵਾਜਬ ਰੇਟ ਜਿਹੜਾ ਮਾਰਕੀਟ, ਬਾਕੀ ਕੰਡੀਸ਼ਨ ਤੇ ਡਿਪੈਂਡ।
ਕੰਡੀਸ਼ਨ ਤੇ ਡਿਪੈਂਡ ਆ। ਤੇ ਹੁਣ ਵੀਡੀਓ ਕਰੋ ਦੱਬ ਕੇ ਸੱਜਣੋ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਚਮਕੌਰ ਸਿੰਘ ਜੀ ਸਮਾਂ ਦੇਣ ਲਈ।
ਚੰਗਾ ਜੀ, ਸਤਿ ਸ਼੍ਰੀ ਅਕਾਲ।